ਦਰਬਾਰ ਸਾਹਿਬ ਉੱਪਰ ਭਾਰਤ ਸਰਕਾਰ ਵੱਲੋਂ ਬੋਲੇ ਗਏ ਫੌਜੀ ਹਮਲੇ ਨੂੰ ਹੋਇਆਂ 2 ਮਹੀਨੇ ਬੀਤ ਚੁੱਕੇ ਸਨ, ਪਰ ਸਿੱਖ ਜਗਤ ਅੰਦਰ ਫੈਲੀ ਹੋਈ ਦਹਿਸ਼ਤ ਤੇ ਅਫਰਾ ਤਫਰੀ ਦਾ ਮਾਹੌਲ ਹਜੇ ਵੀ ਸਿਖਰਾਂ ਨੂੰ ਛੂਹ ਰਿਹਾ ਸੀ। ਪੰਜਾਬ ਦੇ ਸਿੱਖ ਅਰਬਾਂ ਖਰਬਾਂ ਰੁਪਈਆਂ ਦੀ ਜ਼ਮੀਨ ਜਾਇਦਾਦ, ਆਪਣੇ ਮਹਾਨ ਸਿਧਾਂਤ, ਅਜੀਮ ਵਿਰਸੇ, ਸ਼ਾਨਦਾਰ ਇਤਿਹਾਸ ਅਤੇ ਆਪਣੀ ਇਸ ਜਨਮ ਭੂਮੀ ਦੇ ਜੱਦੀ ਪੁਸ਼ਤੀ ਰੂਪ ਵਿੱਚ ਮਾਲਕ ਤੇ ਵਾਰਸ ਹੁੰਦੇ ਹੋਏ ਵੀ ਅੱਜ ਆਪਣੇ ਆਪ ਨੂੰ ਬੇਵੱਸ, ਲਾਚਾਰ ਤੇ ਗੁਲਾਮੀ ਵਾਲੀ ਹਾਲਤ ਵਿੱਚ ਘਿਰੇ ਤੇ ਫਸੇ ਹੋਏ ਮਹਿਸੂਸ ਕਰ ਰਹੇ ਸਨ। ਪੰਜਾਬ ਦੇ ਲਗਭਗ 12,000 ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਵਿੱਚ ਵਸਦੇ ਲੱਖਾਂ ਸਿੱਖਾਂ ਨੂੰ ਅਜੇ ਵੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਜਿਵੇਂ ਕਿਸੇ ਆਦਮਖੋਰ ਤੇ ਦਰਿੰਦਾ ਸੀਰਤ ਵਿਦੇਸ਼ੀ ਧਾੜਵੀਆਂ ਦੇ ਜਵਾਰ ਲਸ਼ਕਰ ਨੇ ਉਹਨਾਂ ਉੱਪਰ ਲਗਾਤਾਰ ਧਾਵਾ ਬੋਲ ਰੱਖਿਆ ਹੋਵੇ। ਉਹ ਆਪਣੇ ਸਿਰ ਉੱਪਰ ਜ਼ਬਰ ਜ਼ੁਲਮ ਦੇ ਝੱਖੜ ਤੇ ਮੌਤ ਦੇ ਫਰਿਸ਼ਤਿਆਂ ਨੂੰ ਝੂਲਦਿਆਂ ਤੇ ਮੰਡਲਾਉਂਦਿਆਂ ਹੋਇਆਂ ਪ੍ਰਤੱਖ ਵੇਖ ਰਹੇ ਹੋਣ। ਹਜ਼ਾਰਾਂ ਸਿੱਖ ਨੌਜਵਾਨ ਤੇ ਅੰਮ੍ਰਿਤਧਾਰੀ ਸਿੰਘ ਅਜੇ ਵੀ ਭਾਰਤੀ ਫੌਜ ਦੇ ਛਾਪਿਆਂ ਅਤੇ ਉਸ ਦੀਆਂ ਗੋਲੀਆਂ ਦੀ ਬੁਛਾੜ ਤੋਂ ਬਚਣ ਲਈ ਘਰੋਂ ਬੇਘਰ ਹੋ ਖੇਤਾਂ, ਝੁੱਗੀਆਂ, ਝਾੜੀਆਂ, ਦੂਰ ਨੇੜੇ ਦੀਆਂ ਲੁੱਕਾਂ, ਢਾਹੇ ਕੰਢਿਆਂ ਅਤੇ ਨਿੱਕੀਆਂ ਮੋਟੀਆਂ ਠਾਹਰਾਂ ਵਾਲੀਆਂ ਥਾਵਾਂ ਉੱਪਰ ਡੱਕੋ ਡੋਲੇ ਖਾਂਦੇ ਅਤੇ ਇੱਧਰ ਉੱਧਰ ਭਟਕਦੇ ਹੋਏ ਪਨਾਹ ਭਾਲਦੇ ਫਿਰਦੇ ਸਨ। ਪੰਜਾਬ ਭਰ ਵਿੱਚ ਸਿੱਖਾਂ ਦੀ ਦੁਨੀਆ ਅੰਦਰ ਮਚੀ ਹੋਈ ਇਸ ਪਰਲੋ ਦੇ ਆਲਮ ਵਿੱਚ ਜੂਨ ਮਹੀਨੇ ਦੀਆਂ ਤਪਦੀਆਂ ਭਖਦੀਆਂ ਲੂਹਾਂ, ਸੜਦੀਆਂ ਬਲਦੀਆਂ ਧੁੱਪਾਂ ਅਤੇ ਗਜ਼ਬ ਢਾਹ ਰਹੇ ਹੁਮਸ ਦੀਆਂ ਮਾਰਾਂ ਨੂੰ ਲੋਕ ਝੱਲਦੇ ਹੋਏ ਖੇਤਾਂ, ਰੱਕੜਾਂ, ਰੇਤਲੇ ਟਿੱਬਿਆਂ ਤੇ ਕੱਸੀਆਂ ਨਾਲਿਆਂ ਦੀਆਂ ਜੂਹਾਂ ਗਾਹੁੰਦੇ ਹੋਏ ਥਾਂ-ਥਾਂ ਉੱਪਰ ਠਾਹਰਾਂ ਭਾਲਦੇ ਹੋਏ ਪੰਜਾਬ ਦੇ ਨਾਲ ਲੱਗਦੇ ਸੂਬੇ ਦੇ ਇੱਕ ਵਿਕਲਤਰੇ ਜਿਹੇ ਪਿੰਡ ਆਪਣੇ ਕਿਸੇ ਕਿਸੇ ਥਾਂ ਜਿੱਥੇ ਜਿੱਥੇ ਰਿਸ਼ਤੇਦਾਰੀ ਸੀ, ਉੱਥੇ ਉੱਥੇ ਜਾ ਕੇ ਲੁਕਣ ਦਾ ਪ੍ਰਯਾਸ ਕਰਦੇ ਰਹੇ। ਅਸਲ ਵਿੱਚ ਓਝੜੇ ਰਾਹਾਂ ਦੇ ਲੰਬੇ ਤੇ ਵਿਖੜੇ ਪੈਂਡਿਆਂ, ਝੋਕੇ ਵਾਲੀਆਂ ਪੈਲੀਆਂ ਦੇ ਵੱਟਾਂ ਬੰਨਿਆਂ ਤੇ ਫਸਲਾਂ ਦੇ ਹੁਮਸ ਅੜੇ ਜੂਨ ਮਹੀਨੇ ਦੀਆਂ ਅੱਗ ਲਪੇਟੀਆਂ ਧੁੱਪਾਂ ਤੇ ਲੂਹਾਂ ਦੀ ਲਗਾਤਾਰ ਮਾਰ ਨੇ ਹੁਣ ਆ ਕੇ ਆਪਣਾ ਰੰਗ ਤੇ ਅਸਰ ਵਿਖਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਕਰਕੇ ਉਹਨਾਂ ਭਗੌੜੇ ਹੋਏ ਸਿੰਘਾਂ ਦੇ ਸਰੀਰ ਉੱਪਰ ਛਾਲਿਆਂ ਤੇ ਫੋਲਿਆਂ ਦੀ ਜਲਨ ਨਾਲ ਉਹ ਮੱਚਦੇ ਜਾਂਦੇ ਸਨ ਅਤੇ ਆਪਣੇ ਹੱਥਾਂ ਪੈਰਾਂ ਦੀਆਂ ਤਲੀਆਂ ਤੇ ਤਾਲੂ ਚੋਂ ਅੱਗ ਨਿਕਲਦੀ ਹੋਈ ਮਹਿਸੂਸ ਕਰਦੇ ਸਨ। ਅੱਖਾਂ ਵਿੱਚ ਚੰਗਿਆੜੇ ਭਰ ਗਏ ਜਾਪਦੇ ਸਨ। ਜਿਸਮ ਦੇ ਰੋਮ ਰੋਮ ਤੋਂ ਉੱਠ ਰਹੇ ਸਾੜ ਦੇ ਕਾਰਨ ਚਮੜੀ ਤੇ ਹਥੇਲੀਆਂ ਦੇ ਮਾਸ ਅਤੇ ਸਿਰ ਦੀ ਖੋਪੜੀ ਨੂੰ ਨੋਚ ਕੇ ਪਰ੍ਹਾਂ ਵਗਾਹ ਮਾਰਨ ਨੂੰ ਉਹਨਾਂ ਸਿੰਘਾਂ ਦਾ ਦਿਲ ਕਰਦਾ ਸੀ।
ਛਾਲਿਆਂ ਤੇ ਫਲੂਇਆਂ ਦੇ ਕਾਰਨ ਝੁਲਸੀ ਹੋਈ ਚਮੜੀ ਦੀ ਉੱਪਰਲੀ ਪਰਤ ਤੋਂ ਸੁੱਕੇ ਸੜੇ ਹੋਏ ਮਾਸ ਦੇ ਛਿਲਕਿਆਂ ਨੂੰ ਐਵੇਂ ਮਾੜਾ ਜਿਹਾ ਖੰਡੂਰਨ ਦੇ ਨਾਲ ਹੀ ਉਹ ਇਸ ਤਰ੍ਹਾਂ ਉਖੜਨ ਲੱਗ ਜਾਂਦੇ ਸਨ, ਜਿਵੇਂ ਕਿਸੇ ਔੜ ਮਾਰੀ ਤੇ ਤਪਸ਼ ਝੂਲਦੀ ਹੋਈ ਜ਼ਮੀਨ ਦੇ ਧਵਾਖੇ ਹੋਏ ਉੱਪਰਲੇ ਤਲ ਤੋਂ ਪੇਪੜੀਆਂ ਤੇ ਖੱਪਰ ਲੱਥ ਰਹੇ ਹੁੰਦੇ ਹਨ। ਐਸੀ ਹਾਲਤ ਵਿੱਚ ਜਦੋਂ ਕਈ ਉੱਥੇ ਸਿੱਖ ਇਕੱਲੇ ਬੈਠੇ ਆਪਣੇ ਹੀ ਖਿਆਲਾਂ ਦੇ ਸਮੁੰਦਰ ਵਿੱਚ ਉਤਰ ਜਾਂਦੇ ਸਨ ਅਤੇ ਤੜਫਦੇ ਸਨ, ਉਸ ਸਮੇਂ ਉਹਨਾਂ ਦੇ ਅੰਦਰ ਅਕਸਰ ਉਹਨਾਂ ਸਾਰੀਆਂ ਘਟਨਾਵਾਂ, ਵਾਕਿਆਤ ਤੇ ਦਾਸਤਾਨਾਂ ਦਾ ਤਬੱਸਰ ਬੜੇ ਹੀ ਤਿੱਖੇ ਵੇਗ ਵਿੱਚ ਜਾਗ ਪੈਂਦਾ, ਜਿਨ੍ਹਾਂ ਨੂੰ ਉਸ ਵੇਲੇ, ਉਸ ਟਾਈਮ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਅੰਮ੍ਰਿਤਸਰ ਸ਼ਹਿਰ ਅਤੇ ਪੰਜਾਬ ਦੇ ਵੱਖ-ਵੱਖ ਭਾਗਾਂ ਵਿੱਚ ਵਾਪਰਦਿਆਂ ਹੋਇਆਂ ਜਿਨ੍ਹਾਂ ਨੇ ਅੱਖੀਂ ਵੇਖਿਆ ਤੇ ਪਿੰਡੇ ਤੇ ਹੰਢਾਇਆ ਸੀ ਅਤੇ ਇਸ ਸਭ ਕੁਝ ਨੂੰ ਅੱਖੀਂ ਵੇਖਣ ਤੇ ਪਿੰਡੇ ਹੰਢਾਉਣ ਵਾਲੇ ਸਿੰਘਾਂ, ਸਿੰਘਣੀਆਂ ਅਤੇ ਜ਼ਿੰਮੇਵਾਰ ਅਤੇ ਭਰੋਸੇਯੋਗ ਵਿਅਕਤੀਆਂ ਦੀ ਜ਼ੁਬਾਨੀ ਆਪਣੇ ਉਹਨਾਂ ਨੇ ਉਹਨਾਂ ਦੇ ਰਿਸ਼ਤੇਦਾਰਾਂ ਭਾਵ ਦੋਸਤਾਂ ਮਿੱਤਰਾਂ ਨੂੰ ਕੰਨੀਂ ਸੁਣਾਉਂਦਿਆਂ ਤੇ ਫਿਰ ਆਪਣੇ ਅਨੁਭਵ ਦੀ ਕਸਵੱਟੀ ਉੱਪਰ ਬੜੇ ਡੂੰਘੇ ਮਨ ਨਾਲ ਪਰਖਿਆ, ਜਾਂਚਿਆ ਤੇ ਵਿਚਾਰਿਆ ਸੀ। ਕਦੀ-ਕਦੀ ਇਸ ਹਾਲਾਤ ਵਿੱਚ ਉਹ ਬੈਠ ਕੇ ਸੋਚ ਕੇ ਬੜੇ ਹੀ ਹੈਰਾਨ ਹੁੰਦੇ ਤੇ ਅਚਰਜ ਰਹਿ ਜਾਂਦੇ ਸਨ ਕਿ 6 ਜੂਨ 1984 ਵਾਲੇ ਦਿਨ ਸਵੇਰ ਭਖਣ ਤੋਂ ਪਿੱਛੋਂ ਜੇਕਰ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਬਾਹਰ ਸਭ ਪਾਸੇ ਮਚੀ ਹੋਈ ਤਬਾਹੀ ਤੇ ਬਾਰੂਦੀ ਅੱਗ ਦੇ ਝੱਖੜਾਂ, ਝਾਂਬੜਾਂ ਤੇ ਟੈਂਕਾਂ, ਤੋਪਾਂ, ਮਸ਼ੀਨ ਗੰਨਾਂ ਤੇ ਫੌਜ ਦੇ ਸੰਘਣੇ ਘੇਰੇ ਚੋਂ ਬਚ ਕੇ ਬਾਹਰ ਨਿਕਲ ਗਿਆ ਸੀ ਤੇ ਦਰਅਸਲ ਉਹ ਇਹ ਵਾਕਿਆ ਆਪਣੇ ਆਪ ਵਿੱਚ ਵੀ ਇੱਕ ਚਮਤਕਾਰ ਤੇ ਕੁਦਰਤੀ ਕਰਿਸ਼ਮੇ ਤੋਂ ਘੱਟ ਨਹੀਂ ਸੀ, ਜਿਹੜਾ ਕੋਈ ਉੱਥੋਂ ਬਚ ਕੇ ਨਿਕਲ ਗਿਆ ਸੀ। ਉਹਨਾਂ ਨੇ ਅੱਖੀਂ ਡਿੱਠਿਆ ਹਾਲ ਫਿਰ ਅਗਲੀ ਪੀੜ੍ਹੀ ਨੂੰ ਵੀ ਦੱਸਿਆ ਅਤੇ ਹੁਣ ਜੋ ਵੀ ਸਾਹਮਣੇ ਕੰਪਲੈਕਸ ਵਿੱਚੋਂ ਬਾਹਰ ਨਿਕਲਣ ਸਮੇਂ ਦਾ ਦ੍ਰਿਸ਼ ਯਾਦ ਕਰਕੇ ਉਹਨਾਂ ਦੇ ਆਪਣੇ ਹੀ ਰੌਂਗਟੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਅਤੇ ਇਹ ਗੱਲ ਉਹਨਾਂ ਨੂੰ ਸੱਚਾਈ ਨਾਲ ਮੰਨਣੀ ਪੈਂਦੀ ਕਿ ਉਹਨਾਂ ਹਾਲਾਤਾਂ ਵਿੱਚੋਂ ਉੱਥੋਂ ਬਾਹਰ ਨਿਕਲਣ ਵਿੱਚ ਨਾ ਤਾਂ ਕਿਸੇ ਦੀ ਸਿਆਣਪ ਸੀ ਤੇ ਨਾ ਕਿਸੇ ਦੀ ਕੋਈ ਦਲੇਰੀ ਸੀ, ਨਾ ਕਿਸੇ ਦੀ ਕੋਈ ਚਤੁਰਾਈ ਸੀ। ਜਿਹੜੇ ਬਚ ਕੇ ਨਿਕਲੇ ਉਹ ਇੱਕ ਸਿਰਫ ਤੇ ਸਿਰਫ ਰੱਬੀ ਕੌਤਕ ਨਾਲ ਹੀ ਉੱਥੋਂ ਉਸ ਕੰਪਲੈਕਸ ਵਿੱਚੋਂ ਬਚ ਕੇ ਨਿਕਲ ਗਏ। ਉਸ ਸਮੇਂ ਕੰਪਲੈਕਸ ਵਿੱਚ ਘਿਰੀਆਂ ਹੋਈਆਂ ਬੀਬੀਆਂ ਦੀ ਇੱਜ਼ਤ ਨੂੰ ਫੌਜੀਆਂ ਹੱਥੋਂ ਬਚਾਉਣ ਦਾ ਇੱਕ ਵਸੀਲਾ ਬਹਾਨਾ ਬਣਾ ਕੇ ਆਪਣੀ ਉਂਗਲੇ ਲਾ ਉੱਥੋਂ ਬਾਹਰ ਕੱਢ ਲਿਆਂਦਾ ਸੀ। ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਦੇ ਪਿਛਲੇ ਪਾਸੇ ਸਮੁੱਚੇ ਕੰਪਲੈਕਸ ਦੇ ਪੂਰਬ ਵੱਲ ਨੂੰ ਪੈਂਦੀ ਬਾਗ ਵਾਲੀ ਗਲੀ ਦੇ ਇੱਕ ਸਿੱਖ ਪਰਿਵਾਰ ਦੀ ਪਨਾਹ ਹਿਫਾਜ਼ਤ ਵਿੱਚ ਵੀ ਬੀਬੀਆਂ ਨੂੰ ਬਿਠਾਉਣ ਤੋਂ ਕੁਝ ਸਮਾਂ ਬਾਅਦ ਉੱਥੇ ਹੀ ਘਰ ਦੀ ਤੀਸਰੀ ਮੰਜ਼ਲ ਉੱਪਰ ਪੈਂਦੇ ਇੱਕ ਨਿੱਕੇ ਜਿਹੇ ਚੁਬਾਰੇ ਚੋਂ ਦਰਬਾਰ ਸਾਹਿਬ ਕੰਪਲੈਕਸ ਵੱਲ ਤੱਕਿਆ ਤਾਂ ਉਸ ਸਮੇਂ ਗੁਰੂ ਰਾਮਦਾਸ ਸਰਾਂ, ਗੁਰੂ ਰਾਮਦਾਸ ਲੰਗਰ, ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਦੀਆਂ ਛੱਤਾਂ ਉੱਪਰ ਚਾਰ ਚੁਫੇਰੇ ਮਸ਼ੀਨ ਗੰਨਾਂ, ਬੀੜੀ ਕਾਰਬਾਈਨਾਂ ਤਾਣੀ, ਸਟੇਨ ਗੰਨਾਂ ਸੰਭਾਲੀ ਅਤੇ ਹੋਰ ਅਸਲੇ ਬਾਰੂਦ ਨਾਲ ਲੈਸ ਫੌਜ ਹੀ ਫੌਜ ਦਿਸ ਰਹੀ ਸੀ। ਐਸੀ ਸਥਿਤੀ ਵਿੱਚ ਜਿਸ ਸਮੇਂ ਬੀਬੀਆਂ ਨੂੰ ਆਪਣੇ ਘਰ ਵਿੱਚ ਪਨਾਹ ਦੇਣ ਵਾਲੇ ਪਰਿਵਾਰ ਦੇ ਸਿੱਖ ਨੌਜਵਾਨਾਂ, ਬਜ਼ੁਰਗਾਂ ਤੇ ਮਾਈਆਂ ਬੀਬੀਆਂ ਵੱਲੋਂ ਦਿੱਤੀ ਗਈ ਸਲਾਹ ਅਤੇ ਸਹਿਯੋਗ ਦੇ ਨਤੀਜੇ ਵਜੋਂ ਕੰਧਾਂ ਕੋਠਿਆਂ ਦੀ ਆੜ ਮਲਦਾ ਅਤੇ ਛੱਤਾਂ ਬਨੇਰੇ ਪਲਾਂਘਦਾ ਅਤੇ ਟੱਪਦਾ ਹੋਇਆ ਚੱਕ ਪ੍ਰਾਗਦਾਸ ਵੱਲ ਨੂੰ ਨਿਕਲਦੀ ਇੱਕ ਲੰਬੀ ਗਲੀ ਨੂੰ ਸੇਧ ਮੱਲੀ ਜਾ ਰਿਹਾ ਸਾਂ, ਤਾਂ ਉਸ ਸਮੇਂ ਸ਼ਹਿਰ ਅੰਦਰ ਪਿਛਲੇ ਚੌਂ ਦਿਨਾਂ ਤੋਂ ਲੱਗੇ ਹੋਏ ਕਰਫਿਊ ਵਿੱਚ 3 ਵਜੇ ਸ਼ਾਮ ਤੋਂ ਲੈ ਕੇ 5 ਵਜੇ ਤੱਕ ਘੰਟੇ ਲਈ ਢਿੱਲ ਦੇਣ ਦਾ ਸਰਕਾਰੀ ਤੌਰ ਤੇ ਐਲਾਨ ਹੋ ਚੁੱਕਾ ਸੀ। ਜਦੋਂ ਗਲੀ ਦੇ ਲੋਕਾਂ ਵਿੱਚ ਰਲ ਜਾਣ ਉਪਰੰਤ ਉਹਨਾਂ ਦੀ ਭੀੜ ਵਿੱਚ ਗਵਾਚ ਕੇ ਕੌਂਚ ਪ੍ਰਾਗਦਾਸ ਦੇ ਨਜ਼ਦੀਕ ਜਾ ਨਿਕਲਿਆ ਤਾਂ ਉਸ ਸਮੇਂ ਚੌਂਕ ਵੱਲ ਪੈਂਦੇ ਸਭ ਗਲੀ ਬਾਜ਼ਾਰਾਂ 'ਚੋਂ ਲੋਕਾਂ ਦਾ ਹੜ੍ਹ ਵੱਖ-ਵੱਖ ਲਹਿਰਾਂ ਉਛਾਲਦਿਆਂ ਤੇ ਵਹਿਣ ਦੇ ਰੂਪ ਵਿੱਚ ਇਸ ਤਰ੍ਹਾਂ ਉਮੜਦਾ ਤੁਰਿਆ ਆ ਰਿਹਾ ਸੀ, ਜਿਵੇਂ ਕਿਸੇ ਝੀਲ ਜਾਂ ਦਰਿਆ ਦੇ ਬੰਨ੍ਹ ਨੂੰ ਅਚਨਚੇਤ ਰੂਪ ਵਿੱਚ ਕਿਸੇ ਜ਼ਬਰਦਸਤ ਭੁਚਾਲੀ ਝਟਕੇ ਨਾਲ ਥਾਂ-ਥਾਂ ਤੋਂ ਦਰਾੜਾਂ ਆ ਗਈਆਂ ਹੋਣ। ਇਸ ਪਾਸੇ ਵੱਲ ਦੇ ਗਲੀ ਮੁਹੱਲਿਆਂ ਤੇ ਬਾਜ਼ਾਰਾਂ ਵੱਲੋਂ ਲਹਿਰ ਦਰ ਲਹਿਰ ਰੂਪ ਵਿੱਚ ਦਰਬਾਰ ਸਾਹਿਬ ਵੱਲ ਨੂੰ ਅੱਗੇ ਵਧ ਰਹੀ ਭੀੜ ਦੇ ਵਹਿਣ ਵਿੱਚ ਜੋ ਇੱਕ ਖਾਸ ਗੱਲ ਵੇਖਣ ਵਿੱਚ ਆ ਰਹੀ ਸੀ ਕਿ ਉਹ ਇਹ ਸੀ ਕਿ ਉਸ ਵਿੱਚ ਸਿੱਖ ਹੀ ਸਿੱਖ ਨਜ਼ਰ ਆ ਰਹੇ ਸਨ ਤੇ ਉਹ ਵੀ ਹੱਦ ਦਰਜੇ ਤੱਕ ਗਮ ਵਿੱਚ ਡੁੱਬੇ ਤੇ ਚੁੱਪ ਵਿੱਚ ਗਵਾਚੇ ਹੋਏ ਅਤੇ ਅੱਖਾਂ ਵਿੱਚ ਕਿਸੇ ਡਾਢੇ ਗੁੱਸੇ ਤੇ ਰੋਹ ਦੀ ਲਾਲੀ ਤੇ ਦਰਦ ਵਿੰਨ੍ਹੇ ਖਾਮੋਸ਼ ਅੱਥਰੂਆਂ ਦਾ ਦਰਿਆ ਸਾਂਭੀ ਹੋਏ। ਜਦੋਂ ਕਿ ਗਲੀ ਬਾਜ਼ਾਰਾਂ ਦੇ ਮੋੜਾਂ ਅਤੇ ਚੌਂਕਾਂ ਮੁਹੱਲਿਆਂ ਵਿੱਚ ਥਾਂ-ਥਾਂ ਉੱਪਰ ਜਮਘਟੇ ਦੇ ਰੂਪ ਵਿੱਚ ਜੰਮੇ ਦੇ ਡਟੇ ਖੜੋਤੇ ਹੋਏ ਹਿੰਦੂਆਂ ਦੇ ਟੋਲੇ ਕਿਸੇ ਡਾਢੀ ਖੁਸ਼ੀ ਤੇ ਖੇੜੇ ਵਿੱਚ ਟਹਿਕਦੇ ਹੋਏ ਨਜ਼ਰੀਂ ਆ ਰਹੇ ਸਨ ਅਤੇ ਉਹ ਇੱਕ ਦੂਸਰੇ ਨਾਲ ShriDarbarSahib ਕੰਪਲੈਕਸ ਉੱਪਰ ਹੋਏ ਫੌਜੀ ਹਮਲੇ ਦੌਰਾਨ ਮਚੀ ਤਬਾਹੀ ਤੇ ਸਿੱਖਾਂ ਦੀ ਹੋਈ ਕਤਲੇ-ਆਮ ਉੱਪਰ ਕੱਛਾਂ ਵਜਾਉਂਦੇ ਤੇ ਖੁਸ਼ੀ ਮਨਾਉਂਦੇ ਹੋਏ ਦਿਸ ਰਹੇ ਸਨ। ਅੰਮ੍ਰਿਤਸਰ ਸ਼ਹਿਰ ਅੰਦਰ ਲਗਾਏ ਕਰਫਿਊ ਵਿੱਚ 2 ਘੰਟੇ ਦੀ ਦਿੱਤੀ ਗਈ ਢਿੱਲ ਦੇ ਬਾਵਜੂਦ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਫੌਜੀ ਐਕਸ਼ਨ ਹਜੇ ਵੀ ਭਿਆਨਕ ਰੂਪ ਵਿੱਚ ਜਾਰੀ ਸੀ ਅਤੇ ਕੰਪਲੈਕਸ ਦੇ ਸਮੁੱਚੇ ਆਲੇ ਦੁਆਲੇ ਵਿੱਚ ਫੌਜ ਦੇ ਦਹਿਸ਼ਤ ਦਾ ਵਿਖਾਵਾ ਕਰਨ ਪਿੱਛੋਂ ਇੰਤਹਾ ਕਰ ਰੱਖੀ ਸੀ ਕਿ ਥਾਂ-ਥਾਂ ਉੱਪਰ ਬੜਾ ਹੀ ਸਖਤ ਤੇ ਦਹਿਸ਼ਤਨਾਕ ਘੇਰਾ ਪਾਇਆ ਹੋਇਆ ਸੀ। ਐਸੇ ਹਾਲਾਤ ਵਿੱਚ ਜਿਸ ਪਾਸੇ ਵੱਲ ਵੀ ਨਜ਼ਰ ਜਾਂਦੀ, ਉਧਰ ਹੀ ਹਥਿਆਰਬੰਦ ਫੌਜੀ ਸਿੱਖਾਂ ਉੱਪਰ ਕਹਿਰ ਭਰੇ ਗੁੱਸੇ ਦਾ ਪ੍ਰਗਟਾਵਾ ਕਰਦੇ ਹੋਏ ਦਿਸ ਰਹੇ ਸਨ, ਜਦੋਂ ਕਿ ਚੁੱਪ ਤੇ ਡੂੰਘੇ ਸਾਗਰ ਵਿੱਚ ਲੱਥੇ ਉਤਰੇ ਹੋਏ ਸਿੱਖਾਂ ਦਾ ਹੜ੍ਹ ਸਭ ਪਾਸਿਓਂ ਹੋਏ ਬੇਧਿਆਨ ਹੋ ਕੇ ਦਰਬਾਰ ਸਾਹਿਬ ਵੱਲ ਨੂੰ ਰੁੱਖ ਕਰੀ ਤੁਰਿਆ ਆ ਰਿਹਾ ਸੀ। ਪਰ ਉਹ ਸਿੱਖਾਂ ਦੀ ਇਸ ਸੰਘਣੀ ਭੀੜ ਦੀਆਂ ਲਹਿਰਾਂ ਜਦੋਂ ਹੀ ਦਰਬਾਰ ਸਾਹਿਬ ਕੰਪਲੈਕਸ ਵੱਲ ਅੱਗੇ ਵਧੀਆਂ ਤਾਂ ਉਹਨਾਂ ਨੂੰ ਅੱਗੋਂ ਹਿੰਦੂ ਫੌਜੀਆਂ ਦੇ ਅਤਿ ਕਠੋਰ ਅਤੇ ਅਣਮਨੁੱਖੀ ਵਤੀਰੇ ਅਤੇ ਹੱਦ ਦਰਜੇ ਤੱਕ ਦੀਆਂ ਗਾਲਾਂ ਅਤੇ ਸਿੱਖ ਗੁਰੂ ਸਾਹਿਬਾਨ ਦੀ ਸ਼ਾਨ ਦੇ ਖਿਲਾਫ ਬੋਲ ਕਬੋਲ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਾਤ ਵਿਰੁੱਧ ਘਟੀਆ ਤੋਂ ਘਟੀਆ ਗੱਲਾਂ, ਖਾਲਸਾ ਪੰਥ ਦੀ ਦਸਤਾਰ ਅਤੇ ਸ੍ਰੀ ਸਾਹਿਬ ਤੇ ਖਾਲਸਾਈ ਸਰੂਪ ਦੀ ਆਨ ਸ਼ਾਨ ਦੇ ਸਬੰਧ ਵਿੱਚ ਗੰਦੇ ਤੋਂ ਗੰਦੇ ਲਫ਼ਜ਼ਾਂ ਸ਼ਬਦਾਂ ਦੀ ਮਾਰ ਦਾ ਸਾਹਮਣਾ ਕਰਨਾ ਪੈਂਦਾ। ਕਰਫਿਊ ਖੋਲ੍ਹਣ ਦੇ ਨਾਲ ਹੀ ਜਦ ਚੱਕ ਪਰਾਗ ਦਾਸ ਦੇ ਬਾਜ਼ਾਰ ਵਿੱਚ ਕਦਮ ਰੱਖਿਆ ਸੀ ਤਾਂ ਉਸ ਸਮੇਂ ਸਿੱਖ ਭੀੜ ਦੇ ਵਹਿੰਦੇ ਹੋਏ ਦਰਿਆ ਤੋਂ ਇਲਾਵਾ ਜਿਸ ਦ੍ਰਿਸ਼ ਨੇ ਉਸ ਵਕਤ ਧਿਆਨ ਆਪਣੇ ਵੱਲ ਖਿੱਚਿਆ, ਉਹ ਦੋ ਸਿੱਖ ਗੱਭਰੂਆਂ ਦੀਆਂ ਲਾਸ਼ਾਂ ਸਨ ਜੋ ਬਾਜ਼ਾਰ ਦੇ ਇੱਕ ਪਾਸੇ ਜਿਹੇ ਧਰਤੀ ਉੱਪਰ ਚੌਫਾਲ ਪਈਆਂ ਹੋਈਆਂ ਸਨ। ਇਹਨਾਂ ਦੋਹਾਂ ਲਾਸ਼ਾਂ ਚੋਂ ਇੱਕ ਲਾਸ਼ ਅੰਮ੍ਰਿਤਧਾਰੀ ਸਿੰਘ ਦੀ ਸੀ ਅਤੇ ਉਸ ਦੇ ਗਾਤਰੇ ਪਈ ਹੋਈ ਸ੍ਰੀ ਸਾਹਿਬ ਅਤੇ ਉਸ ਦੀ ਧੌਣ ਜੋ ਪਿਛਾਂਹ ਵੱਲ ਨੂੰ ਇੱਕ ਗੰਦੀ ਨਾਲੀ ਵਿੱਚ ਪਈ ਹੋਈ ਸੀ ਅਤੇ ਉਸ ਦੇ ਸੋਹਣੇ ਸੁਨਹਿਰੀ ਕੱਕੇ ਕੇਸ ਉਸ ਦੇ ਤਾਂਬੇ ਵਾਂਗ ਭਖਦੇ ਜਵਾਨ ਚਿਹਰੇ ਤੋਂ ਵੀ ਮੋੜਾਂ ਖਾ ਕੇ ਖਿੱਲਰਵੇਂ ਜਿਹੇ ਰੂਪ ਵਿੱਚ ਉਸੇ ਹੀ ਨਾਲੀ ਦੇ ਖਲੋਤੇ ਹੋਏ ਗੰਦੇ ਪਾਣੀ ਵਿੱਚ ਝਾਲਰ ਵਾਂਗ ਤਰ ਰਹੇ ਸਨ। ਇਸੇ ਤਰ੍ਹਾਂ ਦੂਸਰੇ ਸਿੰਘ ਦੀ ਲਾਸ਼ ਜੋ ਆਪਣੇ ਹੀ ਤਾਜ਼ੇ ਡੁੱਲ੍ਹੇ ਹੋਏ ਖੂਨ ਨਾਲ ਲੱਥ-ਪੱਥ ਹੋਈ ਪਈ ਸੀ, ਬਾਜ਼ਾਰ ਦੇ ਇੱਕ ਪਾਸੇ ਜਿਹੇ ਕਰਕੇ ਧਰਤੀ ਤੇ ਵਿਛੀ ਹੋਈ ਸੀ ਅਤੇ ਉਸ ਦੇ ਨਜ਼ਦੀਕ ਹੀ ਸਿਰ ਵਾਲੇ ਪਾਸੇ ਦੋ ਹਿੰਦੂ ਫੌਜੀ ਆਪਣੇ ਆਟੋਮੈਟਿਕ ਹਥਿਆਰਾਂ ਦੇ ਬਲ ਬੂਤੇ ਇਸ ਤਰ੍ਹਾਂ ਤਣੇ ਅਰਥਾਤ ਆਕੜੇ ਖੜੋਤੇ ਸਨ, ਜਿਵੇਂ ਉਹ ਕਿਸੇ ਹੋਰ ਸ਼ਿਕਾਰ ਉੱਪਰ ਝਪਟਣ ਦੇ ਇਰਾਦੇ ਨਾਲ ਪੈਂਤੜਾ ਮੱਲ ਰਹੇ ਹੋਣ। ਹਿੰਦੂ ਫੌਜੀਆਂ ਦਾ ਵਤੀਰਾ ਹੱਦ ਦਰਜੇ ਤੱਕ ਦਾ ਕਰੂਰ ਹੋਣ ਕਰਕੇ ਭੈਭੀਤ ਕਰਨ ਵਾਲਾ ਸੀ। ਉਹਨਾਂ ਦੀਆਂ ਨਜ਼ਰਾਂ ਵਿੱਚ ਜਿੱਥੇ ਅੰਤਾਂ ਦਾ ਕਹਿਰ ਮਚਲ ਰਿਹਾ ਸੀ, ਉੱਥੇ ਹਰ ਸਿੱਖ ਪ੍ਰਤੀ ਨਫ਼ਰਤ ਤੇ ਗੁੱਸੇ ਦੀ ਜਵਾਲਾ ਬਲਦੀ ਭਖਦੀ ਹੋਈ ਸਾਫ਼ ਦਿਖਾਈ ਦੇ ਰਹੀ ਸੀ।
ਹਿੰਦੂ ਫੌਜੀ ਸਿੱਖਾਂ ਦੀ ਭੀੜ ਵੱਲ ਵੇਖ-ਵੇਖ ਕੇ ਗਜ਼ਬਨਾਕ ਹੱਦ ਤੱਕ ਦੇ ਗੁੱਸੇ ਨਾਲ ਆਪਣੇ ਪੈਰ ਬਾਰ-ਬਾਰ ਧਰਤੀ ਉੱਪਰ ਪਟਕ ਰਹੇ ਸਨ ਅਤੇ ਗੁੱਸੇ ਤੇ ਨਫ਼ਰਤ ਨਾਲ ਭਵਾਂ ਤਾਣ-ਤਾਣ ਕੇ ਕਚੀਚੀਆਂ ਵੱਟ ਰਹੇ ਸਨ। ਉਹ ਫੌਜੀ ਕਦੀ-ਕਦੀ ਆਪਣੇ ਫੌਜੀ ਬੂਟਾਂ ਤੇ ਸਵੈ ਚਾਲਕ ਹਥਿਆਰਾਂ ਦੀ ਮਾਰ ਹੇਠ ਵਿਛੀਆਂ ਹੋਈਆਂ ਲਾਸ਼ਾਂ ਉੱਪਰ ਥੁੱਕ ਦਿੰਦੇ ਅਤੇ ਜਦੋਂ ਹੀ ਕੋਈ ਸਿੱਖ ਉੱਥੇ ਪਈਆਂ ਹੋਈਆਂ ਲਾਸ਼ਾਂ ਵੱਲ ਜਰਾ ਕੁ ਵੀ ਟਿਕਾਵੀਆਂ ਨਜ਼ਰਾਂ ਨਾਲ ਵੇਖਦਾ ਤਾਂ ਉਹਨਾਂ ਫੌਜੀਆਂ ਦੇ ਗੁੱਸੇ ਦਾ ਪਾਰਾ ਪੈਰ ਦੇ ਸਿਖਰ ਤੱਕ ਪੁੱਜ ਜਾਂਦਾ ਅਤੇ ਇਸ ਦੇ ਨਾਲ ਹੀ ਉਸ ਉੱਪਰ ਮਾਵਾਂ, ਭੈਣਾਂ ਤੇ ਧੀਆਂ ਦੀਆਂ ਗਾਲਾਂ ਦਾ ਰਾਂਬਾ ਛੱਡ ਦਿੰਦੇ। ਚੱਕ ਪਰਾਗ ਦਾਸ ਵਿੱਚ ਕਦਮ ਰੱਖਣ ਉੱਪਰ ਰੁਖ ਸੁਲਤਾਨ ਵਿੰਡ ਗੇਟ ਵੱਲ ਨੂੰ ਜਾਂਦੇ ਬਾਜ਼ਾਰ ਵੱਲ ਹੋ ਗਿਆ ਸੀ। ਐਸੀ ਹਾਲਤ ਵਿੱਚ ਪੁਲਿਸ ਦੀ ਨਜ਼ਰ ਤੋਂ ਬਚਣ ਦੇ ਖਿਆਲ ਨਾਲ ਗਲੀਆਂ ਬਾਜ਼ਾਰਾਂ ਨੂੰ ਕੱਢਦਾ ਹੋਇਆ ਹਰੇਕ ਇਨਸਾਨ ਆਪਣੇ ਹੀ ਧਿਆਨ ਵਿੱਚ ਭੀੜ ਚੋਂ ਦੀ ਲੰਘਦਾ ਤੁਰਿਆ ਜਾ ਰਿਹਾ ਸੀ, ਤਾਂ ਉਸ ਸਮੇਂ ਸਿੱਖ ਬਹੁਤ ਗਿਣਤੀ ਵਾਲੇ ਮੁਹੱਲਿਆਂ ਵਿੱਚ ਸਭ ਪਾਸੇ ਇੱਕ ਅਜੀਬ ਜਿਹਾ ਆਲਮ ਵਿਖਾਈ ਦੇ ਰਿਹਾ ਸੀ। ਐਸਾ ਆਲਮ ਸੰਸਾਰ ਵਿੱਚ ਜਿਸ ਵਿੱਚੋਂ ਪਰਥਾਏ ਚਿਹਰਿਆਂ, ਅੱਥਰੂ ਵਹਾ ਵਹਾ ਖੁਸ਼ਕ ਹੋਈਆਂ ਅੱਖਾਂ, ਡੂੰਘੀ ਉਦਾਸ ਚੁੱਪ ਦਾ ਸ਼ਿਕਾਰ ਹੋਏ ਵਜੂਦ, ਮੁਰਝਾਏ ਹੋਏ ਚਿਹਰਿਆਂ ਚੋਂ ਬਾਹਰ ਵੱਲ ਨੂੰ ਝਾਕ ਰਿਹਾ ਮਜਬੂਰ ਤੇ ਲਾਚਾਰ ਹੋਰ ਬੰਦ ਮੁੱਠੀਆਂ ਵਿੱਚ ਭਰਿਆ ਹੋਇਆ ਗੁੱਸਾ, ਦਿਲ ਹਿਲਾ ਦੇਣ ਵਾਲੀ ਸਿੱਖ ਬੱਚਿਆਂ ਤੇ ਔਰਤਾਂ ਦੀ ਚੀਖੋ ਪੁਕਾਰ ਅਤੇ ਭਾਰਤ ਸਰਕਾਰ ਤੇ ਹਿੰਦੂ ਸਾਮਰਾਜ ਪ੍ਰਤੀ ਨਫ਼ਰਤ ਤੇ ਗੁੱਸੇ ਦੇ ਮਿਲੇ ਜੁਲੇ ਪ੍ਰਭਾਵ ਦੇ ਦ੍ਰਿਸ਼ ਦਿਖਾਈ ਦੇ ਰਹੇ ਸਨ। ਅਸਲ ਵਿੱਚ ਗੁਰੂ ਨਾਨਕ ਦੇ ਘਰ ਅਰਥਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਟੇਕ ਰੱਖਣ ਵਾਲਾ ਹਰ ਸਿੱਖ ਆਪਣੀ ਮਜਬੂਰੀ ਤੇ ਲਾਚਾਰੀ ਦੀ ਦਸ਼ਾ ਵਿੱਚ ਵੀ ਆਪਣੀਆਂ ਨਜ਼ਰਾਂ ਪਿੱਛੇ ਬੜੇ ਤਕੜੇ ਰੂਪ ਵਿੱਚ ਕੁਝ ਇਸ ਤਰ੍ਹਾਂ ਦਾ ਪ੍ਰਭਾਵ ਤੇ ਜਲਵਾ ਲੁਕਾਈ ਬੈਠਾ ਸੀ, ਜਿਸ ਦੇ ਅੰਦਰ ਨੇੜੇ ਭਵਿੱਖ ਵਿੱਚ ਭਾਰਤ ਸਰਕਾਰ ਤੇ ਉਸ ਦੇ ਹਿੰਦੂ ਸਾਮਰਾਜ ਦੀ ਤਬਾਹੀ ਚਿਤਵਦੇ ਜਜ਼ਬਾਤ ਤੇ ਵਲਵਲੇ ਅੰਗੜਾਈਆਂ ਭਰਦੇ ਹੋਏ ਸਾਫ਼ ਦਿਸ ਰਹੇ ਸਨ। ਜਿਨ੍ਹਾਂ ਜਿਨ੍ਹਾਂ ਪਾਸਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ, ਕਰਮਚਾਰੀਆਂ, ਰਾਗੀ ਸਿੰਘਾਂ ਤੇ ਗ੍ਰੰਥੀ ਸਿੰਘਾਂ ਦੇ ਕੁਆਟਰ ਤੇ ਘਰ ਸਨ, ਉਹਨਾਂ ਦੇ ਪਰਿਵਾਰਾਂ ਦੀ ਦਸ਼ਾ ਬੜੀ ਹੀ ਦਰਦਨਾਕ ਤੇ ਦਿਲ ਹਿਲਾਉਣ ਵਾਲੀ ਸੀ। ਐਸੇ ਮੁਹੱਲਿਆਂ ਤੇ ਕਲੋਨੀਆਂ ਦੇ ਗਲੀ ਮੋੜਾਂ ਉੱਪਰ ਦਿਲ ਹਿਲਾ ਦੇਣ ਵਾਲਾ ਰੋਣਾ ਧੋਣਾ ਤੇ ਚੀਕ ਚਿਹਾੜਾ ਮਚਿਆ ਹੋਇਆ ਸੀ। ਜਿਸ ਸਮੇਂ ਸੁਲਤਾਨ ਵਿੰਡ ਗੇਟ ਵੱਲ ਨੂੰ ਜਾਂਦੇ ਗਲੀ ਬਾਜ਼ਾਰਾਂ ਤੇ ਮੁਹੱਲਿਆਂ ਚੋਂ ਦੀ ਲੰਘਦਾ ਹੋਇਆ ਚਾਟੀ ਵਿੰਡ ਦਰਵਾਜ਼ੇ ਵੱਲ ਨੂੰ ਜਾਂਦੀ ਸੜਕ ਉੱਪਰ ਕਦਮ ਰੱਖਿਆ ਤਾਂ ਉਸ ਸਮੇਂ ਸਿੱਖ ਹਜੂਮ ਦੀ ਵਿਸ਼ਾਲ ਭੀੜ ਤੋਂ ਇਲਾਵਾ ਜੋ ਦ੍ਰਿਸ਼ ਉੱਥੇ ਨਜ਼ਰੀਂ ਪਿਆ, ਉਹ ਬੜੀ ਹੀ ਤੇਜ਼ ਰਫ਼ਤਾਰ ਨਾਲ ਆ ਰਹੀਆਂ ਦੋ ਫੌਜੀ ਗੱਡੀਆਂ ਸਨ, ਜਿਨ੍ਹਾਂ ਅੰਦਰ ਪੰਜ-ਪੰਜ, ਸੱਤ-ਸੱਤ ਦੇ ਲਗਭਗ ਸਿੰਘਾਂ ਦੀਆਂ ਲਾਸ਼ਾਂ ਇੱਕ ਦੂਸਰੇ ਉੱਪਰ ਪਈਆਂ ਹੋਈਆਂ ਸਨ। ਉਹਨਾਂ ਸਿੰਘਾਂ ਦੀਆਂ ਲਾਸ਼ਾਂ ਉੱਪਰ ਮੱਛੀ ਝਾਤ ਪੈਣ ਦੇ ਨਾਲ ਹੀ ਜੋ ਇੱਕ ਵਾਰਗੀ ਮਹਿਸੂਸ ਹੋਇਆ, ਉਹ ਇਹ ਸੀ ਕਿ ਭਾਰਤ ਸਰਕਾਰ ਦੀ ਫੌਜ ਕੇਵਲ ਦਰਬਾਰ ਸਾਹਿਬ ਦੇ ਅੰਦਰ ਤੇ ਆਲੇ ਦੁਆਲੇ ਵਿੱਚ ਹੀ ਖੂਨ ਦੀ ਹੋਲੀ ਨਹੀਂ ਖੇਡ ਰਹੀ, ਸਗੋਂ ਬਾਹਰ ਪਿੰਡਾਂ ਦੇ ਕਸਬਿਆਂ ਵਿੱਚ ਵੀ ਸਿੰਘਾਂ ਦਾ ਸ਼ਿਕਾਰ ਖੇਡ ਰਹੀ ਹੈ। ਸਿੰਘਾਂ ਦੀਆਂ ਲਾਸ਼ਾਂ ਦੇ ਹੁਲੀਏ ਲਗਭਗ ਵਿਗੜੇ ਹੋਏ ਸਨ ਅਤੇ ਉਹਨਾਂ ਦੇ ਕੇਸ ਖਿੱਲਰੇ ਹੋਏ ਸਨ। ਕੁਝ ਲਾਸ਼ਾਂ ਦੀਆਂ ਤਾਂ ਮੁਸ਼ਕਾਂ ਬੰਨ੍ਹੀਆਂ ਹੋਈਆਂ ਸਾਫ਼ ਦਿਸਦੀਆਂ ਸਨ, ਜਿਵੇਂ ਉਹਨਾਂ ਦੀਆਂ ਦਸਤਾਰਾਂ ਨਾਲ ਬੰਨ੍ਹ ਕੇ ਬਾਅਦ ਵਿੱਚ ਉਹਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਹੋਵੇ। ਸਿੰਘਾਂ ਦੀਆਂ ਲਾਸ਼ਾਂ ਇੱਕ ਦੂਸਰੇ ਉੱਪਰ ਇਸ ਤਰ੍ਹਾਂ ਉਘੜੇ ਦੁਘੜੇ ਰੂਪ ਵਿੱਚ ਮੂਧੇ ਸਿੱਧੇ ਮੂੰਹ ਪਈਆਂ ਹੋਈਆਂ ਸਨ, ਜਿਵੇਂ
ਸੁੱਕੀ ਹੋਈ ਮੱਕੀ ਦੇ ਟਾਂਡਿਆਂ ਵਾਂਗ
ਭਰੀਆਂ ਇੱਕ ਦੂਸਰੀ ਉੱਪਰ ਚਲਾਵੀਆਂ ਸੁੱਟੀਆਂ ਗਈਆਂ ਹੁੰਦੀਆਂ ਹਨ। ਐਸੇ ਸਮੇਂ ਜਦੋਂ ਬਿਨਾਂ ਕਿਸੇ ਮੰਜ਼ਲ ਟਿਕਾਣੇ ਦੀ ਆਸ ਦੇ ਕੇਵਲ ਰੱਬ ਦੀ ਹੀ ਡੋਰੀ ਦਾ ਆਸਰਾ ਮੱਲਿਆ ਤੁਰਿਆ ਜਾ ਰਿਹਾ ਹੋਵੇ, ਉਸ ਸਮੇਂ ਆਪਣੇ ਆਪ ਵਿੱਚ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਭਾਰਤ ਸਰਕਾਰ ਦੀ ਸਮੁੱਚੀ ਫੌਜ ਸ਼ਕਤੀ ਅਤੇ ਹਿੰਦੁਸਤਾਨ ਭਰ ਦੇ ਸਮੂਹ ਹਿੰਦੂ ਸਾਮਰਾਜ ਨੇ ਪਿਛਲੇ ਲੰਬੇ ਸਮੇਂ ਤੋਂ ਆਪ ਦੇ ਦਿਲ ਦਿਮਾਗ ਵਿੱਚ ਸਿੱਖ ਕੌਮ ਪ੍ਰਤੀ ਜਮਾ ਕੇ ਰੱਖੇ ਨਫ਼ਰਤ, ਈਰਖਾ ਤੇ ਦੁਸ਼ਮਣੀ ਦੇ ਜ਼ਹਿਰ ਨੂੰ ਇੱਕ ਵਾਰ ਇਕੱਠਿਆਂ ਹੀ ਉਗਲੱਛ ਦਿੱਤਾ ਹੁੰਦਾ ਹੈ।